ਵਿਸ਼ਾ ਵਿਗਿਆਨ, ਪਾਠ ਨੰਬਰ 14, ਪਾਣੀ ਦੇ ਸ੍ਰੋਤ। ਬੱਚਿਓ, ਧਰਤੀ ਉੱਪਰ ਵੱਖ-ਵੱਖ ਰੂਪ ਵਿੱਚ ਪਾਣੀ ਮੌਜੂਦ ਹੈ। ਇਸ ਪਾਠ ਵਿੱਚ ਆਪਾਂ ਪਾਣੀ ਦੇ ਵੱਖ-ਵੱਖ ਸਰੋਤ ਬਾਰੇ ਪੜ੍ਹਾਂਗੇ। ਅਗਲੇ ਦਿਨ ਸਵੇਰ ਦੀ ਸਭਾ ਤੋਂ ਬਾਅਦ ਅਧਿਆਪਕ ਨੇ ਮੁੜ ਪਾਣੀ ਬਾਰੇ ਚਰਚਾ ਸ਼ੁਰੂ ਕਰ ਦਿੱਤੀ। ਪਿਆਰੇ ਬੱਚਿਓ, ਪਾਣੀ ਜੀਵਨ ਦਾ ਆਧਾਰ ਹੈ। ਪਾਣੀ ਤੋਂ ਬਿਨਾਂ ਜੀਵਨ ਸੰਭਵ ਹੀ ਨਹੀਂ। ਕੀ ਤੁਹਾਨੂੰ ਪਤਾ ਹੈ ਕਿ ਪਾਣੀ ਕਿੱਥੋਂ ਆਉਂਦਾ ਹੈ? ਉਸ ਦੇ ਸਰੋਤ ਕੀ ਹਨ? ਹਰਮਨ: ਸਾਡੇ ਘਰ ਤਾਂ ਜੀ ਪਾਣੀ ਟੂਟੀਆਂ ਰਾਹੀਂ ਆਉਂਦਾ ਹੈ। ਅਧਿਆਪਕ: ਟੂਟੀਆਂ ਵਿੱਚ ਪਾਣੀ ਕਿੱਥੋਂ ਆਉਂਦਾ ਹੈ? ਜਸਲੀਨ: ਉਹ ਤਾਂ ਵੱਡੀ ਟੈਂਕੀ ਵਿੱਚੋਂ ਆਉਂਦਾ ਹੈ। ਅਧਿਆਪਕ: ਹਾਂ ਹਾਂ ਬੱਚਿਓ, ਬਿਲਕੁਲ ਸਹੀ। ਪਰ ਵੱਡੀ ਟੈਂਕੀ ਵਿੱਚ ਵੀ ਪਾਣੀ ਕਿੱਥੋਂ ਆਉਂਦਾ ਹੈ? ਬੱਚਿਆਂ ਨੂੰ ਚੁੱਪ ਵੇਖ ਕੇ ਅਧਿਆਪਕ ਨੇ ਸਮਝਾਇਆ, ਵੱਡੀ ਟੈਂਕੀ ਵਿੱਚ ਪਾਣੀ ਨਹਿਰਾਂ ਵਿੱਚੋਂ ਜਾਂ ਧਰਤੀ ਹੇਠੋਂ ਹੀ ਟਿਊਬਵੈੱਲ ਰਾਹੀਂ ਕੱਢਿਆ ਜਾਂਦਾ ਹੈ। ਇਹ ਸਾਰਾ ਕੰਮ ਵਾਟਰ ਵਰਕਸ ਵਿਭਾਗ ਵੱਲੋਂ ਕੀਤਾ ਜਾਂਦਾ ਹੈ। ਪ੍ਰਸ਼ਨ ਨੰਬਰ 1, ਧਰਤੀ ਹੇਠੋਂ ਪਾਣੀ ਕਿਵੇਂ ਕੱਢਿਆ ਜਾਂਦਾ ਹੈ? ਉੱਤਰ: ਧਰਤੀ ਹੇਠੋਂ ਪਾਣੀ ਟਿਊਬਵੈੱਲ ਰਾਹੀਂ ਕੱਢਿਆ ਜਾਂਦਾ ਹੈ। ਵਰਖਾ। ਪਿਆਰੇ ਬੱਚਿਓ, ਮੀਂਹ ਪੈਂਦਾ ਤਾਂ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੋਣਾ। ਵਰਖਾ ਦਾ ਪਾਣੀ ਹੀ ਵਹਿੰਦਾ ਹੋਇਆ ਨਦੀਆਂ, ਨਾਲਿਆਂ, ਦਰਿਆਵਾਂ, ਛੱਪੜਾਂ, ਤਲਾਬਾਂ ਦਾ ਰੂਪ ਲੈ ਲੈਂਦਾ ਹੈ। ਪ੍ਰਸ਼ਨ ਨੰਬਰ 2, ਧਰਤੀ ਤੇ ਪਾਣੀ ਦਾ ਮੁੱਖ ਸੋਮਾ ਕੀ ਹੈ? ਉੱਤਰ: ਧਰਤੀ ਤੇ ਪਾਣੀ ਦਾ ਮੁੱਖ ਸੋਮਾ ਵਰਖਾ ਹੈ। ਬਰਫ਼ਬਾਰੀ। ਬਰਫ਼ਬਾਰੀ ਵੀ ਵਰਖਾ ਦਾ ਹੀ ਰੂਪ ਹੈ। ਉੱਚੇ ਪਹਾੜੀ ਖੇਤਰਾਂ ਵਿੱਚ ਬਹੁਤ ਜ਼ਿਆਦਾ ਸਰਦੀ ਕਾਰਨ ਮੀਂਹ ਦੀਆਂ ਬੂੰਦਾਂ ਜੰਮ ਜਾਂਦੀਆਂ ਹਨ ਅਤੇ ਬਰਫ਼ ਦੇ ਰੂਪ ਵਿੱਚ ਡਿੱਗਦੀਆਂ ਹਨ। ਇਹ ਬਰਫ਼ ਪਹਾੜਾਂ ਦੀਆਂ ਚੋਟੀਆਂ ਤੇ ਜੰਮ ਜਾਂਦੀ ਹੈ। ਗਰਮੀਆਂ ਵਿੱਚ ਇਹ ਬਰਫ਼ ਪਿਘਲ ਕੇ ਪਾਣੀ ਦੇ ਰੂਪ ਵਿੱਚ ਨਦੀਆਂ, ਨਾਲਿਆਂ ਅਤੇ ਦਰਿਆਵਾਂ ਰਾਹੀਂ ਸਮੁੰਦਰ ਤੱਕ ਪਹੁੰਚਦੀ ਹੈ। ਨਦੀਆਂ ਜਾਂ ਦਰਿਆ। ਵਰਖਾ ਜਾਂ ਬਰਫ਼ਬਾਰੀ ਦਾ ਪਿਘਲਿਆ ਪਾਣੀ ਜਦੋਂ ਪਹਾੜਾਂ ਤੋਂ ਝਰਨਿਆਂ ਦੇ ਰੂਪ ਵਿੱਚ ਹੇਠਾਂ ਵੱਲ ਵਹਿ ਤੁਰਦਾ ਹੈ ਤਾਂ ਆਪਣਾ ਰਸਤਾ ਮੈਦਾਨਾਂ ਵਿੱਚੋਂ ਆਪ ਹੀ ਬਣਾ ਲੈਂਦਾ ਹੈ। ਇਸੇ ਨੂੰ ਨਦੀ ਜਾਂ ਦਰਿਆ ਆਖਦੇ ਹਨ।
ਗੰਗਾ, ਜਮੁਨਾ, ਸਤਲੁਜ, ਬਿਆਸ ਆਦਿ ਉੱਤਰੀ ਭਾਰਤ ਦੀਆਂ ਪ੍ਰਮੁੱਖ ਨਦੀਆਂ ਹਨ। ਸਤਲੁਜ, ਬਿਆਸ ਅਤੇ ਰਾਵੀ ਦਰਿਆ ਪੰਜਾਬ ਵਿੱਚੋਂ ਲੰਘਦੇ ਹਨ। ਪ੍ਰਸ਼ਨ ਨੰਬਰ 3, ਪੰਜਾਬ ਵਿੱਚੋਂ ਕਿਹੜੇ-ਕਿਹੜੇ ਦਰਿਆ ਲੰਘਦੇ ਹਨ? ਉੱਤਰ, ਪੰਜਾਬ ਵਿੱਚੋਂ ਸਤਲੁਜ, ਬਿਆਸ ਅਤੇ ਰਾਵੀ ਦਰਿਆ ਲੰਘਦੇ ਹਨ। ਨਹਿਰਾਂ ਜਾਂ ਸੂਏ। ਨਹਿਰਾਂ, ਸੂਏ ਜਾਂ ਨਾਲੇ ਨਦੀਆਂ ਦੇ ਪਾਣੀ ਨੂੰ ਦੂਰ-ਦੂਰ ਦੇ ਖੇਤਰਾਂ ਵਿੱਚ ਪਹੁੰਚਾਉਣ ਲਈ ਬਣਾਏ ਜਾਂਦੇ ਹਨ। ਇਹਨਾਂ ਦਾ ਮੁੱਖ ਮੰਤਵ ਸਿੰਚਾਈ ਅਤੇ ਪੀਣ ਵਾਲੇ ਪਾਣੀ ਦੀਆਂ ਲੋੜਾਂ ਪੂਰੀਆਂ ਕਰਨਾ ਹੁੰਦਾ ਹੈ, ਜਿਵੇਂ ਭਾਖੜਾ ਨਹਿਰ। ਟੋਭੇ ਜਾਂ ਤਲਾਬ। ਇਹ ਪਿੰਡਾਂ, ਸ਼ਹਿਰਾਂ ਵਿਚਲੇ ਉਹ ਨੀਵੇਂ ਖੇਤਰ ਹੁੰਦੇ ਹਨ ਜਿਨ੍ਹਾਂ ਵਿੱਚ ਵਰਖਾ ਦਾ ਪਾਣੀ ਇਕੱਠਾ ਕੀਤਾ ਜਾਂਦਾ ਹੈ। ਇਸ ਦੀ ਵਰਤੋਂ ਕਈ ਖੇਤਰਾਂ ਵਿੱਚ ਸਿੰਚਾਈ ਲਈ ਵੀ ਕੀਤੀ ਜਾਂਦੀ ਹੈ ਅਤੇ ਕਈ ਥਾਵਾਂ ਤੇ ਤਲਾਬ ਵਿੱਚ ਮੱਛੀਆਂ ਵੀ ਪਾਲੀਆਂ ਜਾਂਦੀਆਂ ਹਨ। ਸਤਰੰਗੀ ਪੀਂਘ। ਅਸੀਂ ਕਈ ਵਾਰੀ ਵਰਖਾ ਪਿੱਛੋਂ ਆਸਮਾਨ ਵਿੱਚ ਸੱਤ ਰੰਗਾਂ ਤੋਂ ਬਣਿਆ ਇੱਕ ਅਰਧ ਚੱਕਰ ਵੇਖਦੇ ਹਾਂ। ਇਸ ਨੂੰ ਸਤਰੰਗੀ ਪੀਂਘ ਵੀ ਕਿਹਾ ਜਾਂਦਾ ਹੈ। ਸਤਰੰਗੀ ਪੀਂਘ ਮੀਂਹ ਪੈਣ ਤੋਂ ਬਾਅਦ ਸੂਰਜ ਤੋਂ ਉਲਟ ਦਿਸ਼ਾ ਵੱਲ ਬਣੀ ਦਿਖਾਈ ਦਿੰਦੀ ਹੈ। ਬੱਚਿਆਂ ਨੂੰ ਸਤਰੰਗੀ ਪੀਂਘ ਦੇ 7 ਰੰਗਾਂ ਦੀ ਸਹੀ ਪਹਿਚਾਣ ਅਤੇ ਤਰਤੀਬ ਤੋਂ ਜਾਣੂ ਕਰਵਾਇਆ ਜਾਵੇ। V violet, I indigo, B blue, G green, Y yellow, O orange, R red। ਪ੍ਰਸ਼ਨ ਨੰਬਰ 4, ਸਤਰੰਗੀ ਪੀਂਘ ਵਿੱਚ ਕਿੰਨੇ ਰੰਗ ਹੁੰਦੇ ਹਨ? ਉੱਤਰ, ਸਤਰੰਗੀ ਪੀਂਘ ਵਿੱਚ 7 ਰੰਗ ਹੁੰਦੇ ਹਨ। ਧਰਤੀ ਹੇਠਲਾ ਪਾਣੀ ਭੂਜਲ। ਅਸੀਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ ਕਿ ਵਰਖਾ ਦਾ ਪਾਣੀ ਹੀ ਧਰਤੀ ਵਿੱਚ ਸਮਾ ਜਾਂਦਾ ਹੈ, ਜਿਸ ਨੂੰ ਅਸੀਂ ਭੂਜਲ ਜਾਂ ਧਰਤੀ ਹੇਠਲਾ ਪਾਣੀ ਆਖਦੇ ਹਾਂ। ਇਸ ਨੂੰ ਧਰਤੀ ਹੇਠੋਂ ਖੂਹਾਂ, ਨਲਕਿਆਂ ਜਾਂ ਟਿਊਬਵੈੱਲਾਂ ਰਾਹੀਂ ਕੱਢਿਆ ਜਾਂਦਾ ਹੈ।
ਭੂਜਲ ਨੂੰ ਧਰਤੀ ਹੇਠਾਂ ਜਮ੍ਹਾਂ ਹੋਣ ਵਿੱਚ ਹਜ਼ਾਰਾਂ ਸਾਲ ਲੱਗਦੇ ਹਨ। ਇਸ ਲਈ ਇਸ ਦੀ ਵਰਤੋਂ ਸੰਜਮ ਨਾਲ ਕਰਨੀ ਚਾਹੀਦੀ ਹੈ। ਪ੍ਰਸ਼ਨ ਨੰਬਰ 5, ਪਾਣੀ ਦੀ ਵਰਤੋਂ ਸੰਜਮ ਨਾਲ ਕਿਉਂ ਕਰਨੀ ਚਾਹੀਦੀ ਹੈ? ਉੱਤਰ, ਪਾਣੀ ਨੂੰ ਧਰਤੀ ਹੇਠਾਂ ਜਮ੍ਹਾਂ ਹੋਣ ਵਿੱਚ ਹਜ਼ਾਰਾਂ ਸਾਲ ਲੱਗ ਜਾਂਦੇ ਹਨ। ਇਸ ਲਈ ਪਾਣੀ ਦੀ ਵਰਤੋਂ ਸੰਜਮ ਨਾਲ ਕਰਨੀ ਚਾਹੀਦੀ ਹੈ। ਪਾਣੀ ਦੀ ਕਮੀ। ਅੱਜ ਕੱਲ੍ਹ ਅਸੀਂ ਪਾਣੀ ਦੀ ਬਹੁਤ ਦੁਰਵਰਤੋਂ ਕਰ ਰਹੇ ਹਾਂ। ਇਸ ਨਾਲ ਧਰਤੀ ਹੇਠਲੇ ਪਾਣੀ ਦਾ ਪੱਧਰ ਲਗਾਤਾਰ ਡੂੰਘਾ ਹੋ ਰਿਹਾ ਹੈ। ਘਰਾਂ ਅਤੇ ਫੈਕਟਰੀਆਂ ਦਾ ਗੰਦਾ ਪਾਣੀ ਨਦੀਆਂ ਅਤੇ ਦਰਿਆਵਾਂ ਦੇ ਸਾਫ਼ ਪਾਣੀ ਵਿੱਚ ਮਿਲ ਰਿਹਾ ਹੈ। ਇਸ ਤਰ੍ਹਾਂ ਪੀਣ ਵਾਲੇ ਸਾਫ਼ ਪਾਣੀ ਦੀ ਲਗਾਤਾਰ ਕਮੀ ਹੋ ਰਹੀ ਹੈ। ਸਾਨੂੰ ਸਾਰਿਆਂ ਨੂੰ ਕਦੇ ਵੀ ਪਾਣੀ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਸਾਨੂੰ ਆਪਣੇ ਦੋਸਤਾਂ ਨਾਲ ਮਿਲ ਕੇ ਪਾਣੀ ਦੀ ਕਮੀ ਅਤੇ ਦੁਰਵਰਤੋਂ ਬਾਰੇ ਲੋਕਾਂ ਨੂੰ ਜਾਗਰਿਤ ਕਰਨਾ ਚਾਹੀਦਾ ਹੈ। ਯਾਦ ਰੱਖਣ ਯੋਗ ਗੱਲਾਂ। ਧਰਤੀ ਉੱਤੇ ਪਾਣੀ ਦੇ ਅਨੇਕ ਸਰੋਤ ਹਨ। ਪਾਣੀ ਦਾ ਮੁੱਖ ਸਰੋਤ ਵਰਖਾ ਹੈ। ਧਰਤੀ ਹੇਠਲਾ ਪਾਣੀ ਵੀ ਅਸਲ ਵਿੱਚ ਵਰਖਾ ਦਾ ਪਾਣੀ ਹੀ ਹੁੰਦਾ ਹੈ। ਬਰਫ਼ਬਾਰੀ ਵੀ ਵਰਖਾ ਦਾ ਹੀ ਰੂਪ ਹੈ। ਸਤਰੰਗੀ ਪੀਂਘ ਮੀਂਹ ਪੈਣ ਤੋਂ ਬਾਅਦ ਬਣਦੀ ਹੈ। ਘਰ ਅਤੇ ਗੱਡੀਆਂ ਧੋਣ ਨਾਲ ਵੀ ਪਾਣੀ ਦੀ ਦੁਰਵਰਤੋਂ ਹੁੰਦੀ ਹੈ। ਆਓ ਬੱਚੋ, ਇਸ ਦਾ ਪਾਠ ਅਭਿਆਸ ਸ਼ੁਰੂ ਕਰੀਏ। ਨੰਬਰ 6, ਖਾਲੀ ਥਾਵਾਂ ਭਰੋ। ਊੜਾ, ਧਰਤੀ ਉੱਤੇ ਪਾਣੀ ਦਾ ਮੁੱਖ ਸਰੋਤ ਡੈਸ਼ ਹੈ। ਹਾਂਜੀ ਬੱਚਿਓ, ਉੱਪਰ ਦਿੱਤੀਆਂ ਆਪਸ਼ਨਾਂ ਵਿੱਚੋਂ ਸਹੀ ਆਪਸ਼ਨ ਚੁਣ ਕੇ ਅਸੀਂ ਖਾਲੀ ਥਾਂ ਨੂੰ ਭਰਾਂਗੇ। ਧਰਤੀ ਉੱਤੇ ਪਾਣੀ ਦਾ ਮੁੱਖ ਸਰੋਤ ਡੈਸ਼ ਹੈ। ਵਰਖਾ। ਧਰਤੀ ਉੱਤੇ ਪਾਣੀ ਦਾ ਮੁੱਖ ਸਰੋਤ ਵਰਖਾ ਹੈ। ਐੜਾ, ਸਾਡੇ ਘਰਾਂ ਦੀਆਂ ਟੂਟੀਆਂ ਲਈ ਪਾਣੀ ਦਾ ਪ੍ਰਬੰਧ ਡੈਸ਼ ਕਰਦਾ ਹੈ। ਵਾਟਰ ਵਰਕਸ ਵਿਭਾਗ। ਈੜੀ, ਸਤਰੰਗੀ ਪੀਂਘ ਵਿੱਚ ਡੈਸ਼ ਰੰਗ ਹੁੰਦੇ ਹਨ। 7। ਸਤਰੰਗੀ ਪੀਂਘ ਵਿੱਚ 7 ਰੰਗ ਹੁੰਦੇ ਹਨ। ਸੱਸਾ, ਦਰਿਆ ਅਖੀਰ ਡੈਸ਼ ਵਿੱਚ ਮਿਲ ਜਾਂਦਾ ਹੈ। ਸਮੁੰਦਰ। ਹਾਹਾ, ਤਲਾਬਾਂ ਵਿੱਚ ਡੈਸ਼ ਵੀ ਪਾਲੀਆਂ ਜਾਂਦੀਆਂ ਹਨ। ਮੱਛੀਆਂ। ਤਲਾਬਾਂ ਵਿੱਚ ਮੱਛੀਆਂ ਵੀ ਪਾਲੀਆਂ ਜਾਂਦੀਆਂ ਹਨ। ਨੰਬਰ 7, ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਊੜਾ, ਸਤਲੁਜ ਦਰਿਆ ਪੰਜਾਬ ਵਿੱਚੋਂ ਲੰਘਦਾ ਹੈ। ਹਾਂਜੀ, ਦੱਸੋ ਬੱਚਿਓ, ਇਹ ਸਹੀ ਜਾਂ ਗਲਤ? ਸਹੀ, ਬਿਲਕੁਲ ਠੀਕ। ਐੜਾ, ਸਤਰੰਗੀ ਪੀਂਘ ਮੀਂਹ ਪੈਣ ਤੋਂ ਪਹਿਲਾਂ ਬਣਦੀ ਹੈ। ਗਲਤ। ਈੜੀ, ਧਰਤੀ ਹੇਠਲਾ ਪਾਣੀ ਵੀ ਵਰਖਾ ਦਾ ਪਾਣੀ ਹੀ ਹੁੰਦਾ ਹੈ। ਸਹੀ। ਸੱਸਾ, ਭੂਜਲ ਦੀ ਵਰਤੋਂ ਸੰਜਮ ਨਾਲ ਕਰਨੀ ਚਾਹੀਦੀ ਹੈ। ਸਹੀ। ਹਾਹਾ, ਸਤਰੰਗੀ ਪੀਂਘ ਸੂਰਜ ਵੱਲ ਵੇਖਣ ਤੇ ਵਿਖਾਈ ਦਿੰਦੀ ਹੈ। ਗਲਤ। ਨੰਬਰ 8, ਸਹੀ ਵਿਕਲਪ ਅੱਗੇ ਠੀਕ ਦਾ ਨਿਸ਼ਾਨ ਲਾਓ। ਊੜਾ, ਸਤਰੰਗੀ ਪੀਂਘ ਵਿੱਚ ਇਹਨਾਂ ਵਿੱਚੋਂ ਕਿਹੜਾ ਰੰਗ ਨਹੀਂ ਹੁੰਦਾ? ਆਪਸ਼ਨ ਹੈ ਲਾਲ, ਪੀਲਾ, ਗੁਲਾਬੀ। ਆਪਸ਼ਨ ਹੈ ਗੁਲਾਬੀ। ਐੜਾ, ਉੱਤਰੀ ਭਾਰਤ ਦੀ ਮੁੱਖ ਨਦੀ ਕਿਹੜੀ ਹੈ? ਆਪਸ਼ਨ ਹੈ ਗੰਗਾ, ਕ੍ਰਿਸ਼ਨਾ, ਨਰਮਦਾ। ਸਹੀ ਆਪਸ਼ਨ ਹੈ ਗੰਗਾ। ਈੜੀ, ਧਰਤੀ ਹੇਠਾਂ ਪਾਣੀ ਜਮ੍ਹਾਂ ਹੋਣ ਨੂੰ ਕਿੰਨੇ ਸਾਲ ਲੱਗਦੇ ਹਨ? ਆਪਸ਼ਨ ਹੈ 10 ਸਾਲ, 100 ਸਾਲ, ਹਜ਼ਾਰਾਂ ਸਾਲ। ਸਹੀ ਆਪਸ਼ਨ ਹੈ ਹਜ਼ਾਰਾਂ ਸਾਲ। ਸੱਸਾ, ਕਿਹੜਾ ਦਰਿਆ ਪੰਜਾਬ ਵਿੱਚੋਂ ਨਹੀਂ ਲੰਘਦਾ? ਜਮੁਨਾ, ਰਾਵੀ, ਬਿਆਸ। ਸਹੀ ਆਪਸ਼ਨ ਹੈ ਜਮੁਨਾ। ਨੰਬਰ 9, ਸਤਰੰਗੀ ਪੀਂਘ ਦਾ ਚਿੱਤਰ ਬਣਾ ਕੇ ਸਹੀ ਤਰਤੀਬ ਵਿੱਚ ਰੰਗ ਭਰੋ। ਹਾਂਜੀ ਬੱਚਿਓ, ਇਸ ਵਿੱਚ ਤੁਸੀਂ ਸਤਰੰਗੀ ਪੀਂਘ ਦਾ ਚਿੱਤਰ ਬਣਾ ਕੇ ਉਸ ਵਿੱਚ ਤਰਤੀਬ ਵਿੱਚ ਰੰਗ ਭਰੋ। ਬੱਚਿਓ, ਇਹ ਸੀ ਸਾਡਾ ਪਾਠ ਪਾਣੀ ਦੇ ਸਰੋਤ ਤੇ ਇਸ ਦਾ ਅਭਿਆਸ। ਜਲਦ ਹੀ ਮਿਲਾਂਗੇ ਹੁਣ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।